ਜੋ ਹੈ ਸਾਰਿਆਂ ਦਾ ਧੰਨਵਾਦ। ਪਹਿਲੀ ਕਬੱਡੀ ਪਾਉਣ ਦੇ ਲਈ ਠੀਕਰੀ ਵਾਲਾ ਪਿੰਡ, ਜ਼ਿਲ੍ਹਾ ਬਰਨਾਲਾ, ਬਬਰਾ ਨਾਮ ਹੈ।
ਹਾਂ
ਉਹ ਗੁਰਦੁਆਰਾ ਜੰਡ ਸਾਹਿਬ ਦੇ ਮੇਲੇ ਦਾ ਆਹ ਮੋਟਰਸਾਈਕਲ ਦਾ ਕਹਿੰਦੇ ਕਰਨ ਦੇ ਨਾਲ ਸਾਂਝੇ ਤੌਰ ਤੇ ਜਿੱਤਿਆ। ਉਹ ਠੀਕਰੀ ਵਾਲੀਆ ਬਬਰਾ ਕਬੱਡੀ ਪਾਉਣ ਦੇ ਲਈ ਤਾਦੇ ਵਾਲਾ ਖੇਡ ਮੈਦਾਨ ਵਿੱਚ ਵਧਾ ਹੋਇਆ ਹੈ।
ਲਓ ਕਹਿੰਦੇ ਕਹਿੰਦੇ ਠੀਕਰੀ ਆਂਦਾ ਨੌਜਵਾਨ ਬਬਰਾ, ਇਧਰਲੇ ਪਾਸੇ ਫਤਿਹ ਆ, ਨਾਲ ਸੱਤੀ ਹੈ। ਆਓ ਦੇਖਦਾ ਨੌਜਵਾਨ ਪਹਿਲਾ ਪੁਆਇੰਟ ਬਬਰਾ ਠੀਕਰੀ ਵਾਲਾ, ਕਹਿੰਦੇ ਪੰਮੇ ਦਾ ਚੇਲਾ ਪਹਿਲਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆ ਮੁੰਡੇ ਨੂੰ ਦਾਰਾ ਆਖਦੇ ਆ ਜਿਹੜਾ। ਆਓ ਮੇਰੇ ਮਿੱਤਰੋ, ਯੋਧ ਯੋਧ ਤਾਂ ਡਰੋਲੀ ਵਾਲਾ ਦਾਰਾ ਉਧਰਲੇ ਪਾਸੇ ਆ ਗਿਆ ਤੇ ਨਾਲ ਕੌਰਾ ਤਾਜਪੁਰੇ ਵਾਲਾ, ਤੇ ਨਾਲ ਮੈਂ ਦੇਖਦਾ ਵੀ ਜਿੱਥੇ ਕਹਿੰਦੇ ਵੀ ਨੌਜਵਾਨ ਕੁਲਵਿੰਦਰ ਤੇ ਮੰਟੂ ਵਰਗੇ ਲੱਗੇ ਹੋਇਆ, ਗੁਰਪ੍ਰੀਤ ਦਾ ਛੋਟਾ ਵੀਰ ਹੈ। ਆਓ ਗਿੱਲ ਪਰਿਵਾਰ ਦਾ ਜਗਸੀਰ ਕੈਨੇਡਾ ਤੇ ਨਾਲ ਸੋਨੀ ਕੈਨੇਡਾ, ਤੇ ਕਹਿੰਦੇ ਸੁਖਵਿੰਦਰ ਵਰਗੇ ਮਾਣ ਕਰਦੇ ਆ। ਲਓ ਜੋ ਡਰੋਲੀ ਵਾਲਾ ਜੰਡ ਦੀ ਟੀਮ ਦੇ ਨੰਬਰ ਜੋੜਦਾ ਹੋਇਆ।
ਲਓ ਜੋਤ ਕਹਿੰਦੇ ਡਰੋਲੀ ਭਾਈ ਵਾਲਾ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਵਾਧਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਆਏ ਚੀਕਾ ਪਿੰਡ ਵਾਲਾ ਕਹਿੰਦੇ ਬਿੰਨੀ ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਖੇਡ ਮੈਦਾਨ ਵਿੱਚ ਵਧਿਆ ਹੋਇਆ ਹੈ ਕਿ ਗੁੰਦਮਾ ਸਰੀਰ ਪਾਈ ਹੋਈ ਪੈੜ ਹੈ, ਪਰ ਇੱਕ ਪਾਸੇ ਆਏ ਕਹਿੰਦੇ ਸਮਾਓ ਵਾਲਾ ਸੱਤੀ ਸੁੱਚੇ ਸੂਰਮੇ ਦਾ ਪਿੰਡ ਹੈ। ਆਓ ਮੁੰਡਾ ਕਹਿੰਦੇ ਯੂਰਪ ਦੇ ਵਿੱਚ ਤਕੜੀ ਕਬੱਡੀ ਖੇਡਿਆ, ਪਰ ਸਾਹਮਣੇ ਚੀਕਾ ਪਿੰਡ ਵਾਲਾ ਬਿੰਨੀ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਕਬੱਡੀ ਕੋਟਕਪੁਰੇ ਦੇ ਲਾਗੇ ਕਰਕੇ ਆਹ ਹੈ ਪੰਜ ਗਰਾਈ ਪਿੰਡ ਵਾਲਾ ਕਹਿੰਦੇ ਗੋਲੋ ਪਹਿਲਵਾਨ ਅਗਲੀ ਕਬੱਡੀ ਪਾਉਣ ਦੇ ਲਈ ਤਾਜੋ ਵਾਲਾ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ।
ਹਾਂਜੀ, ਬਹੁਤ ਧੰਨਵਾਦ ਹੈ। ਉਧਰ ਬਾਈ ਜਗਦੀਪ ਸਾਡਾ ਵੀਰ ਹੈ, ਸਾਡਾ ਭਰਾ ਜਰਮਨ ਵਾਲਾ, ਵਿਸ਼ੇਸ਼ ਤੌਰ ਤੇ ਕੰਡਾ ਬੰਨ੍ਹਣ ਵਾਲਾ ਜਗਦੀਪ ਬਾਈ ਕਹਿੰਦਾ ਜੇਕਰ ਜਿੰਨੇ ਵੀ ਜੱਫੇ ਜੰਗੀਆਂ ਦੀ ਟੀਮ ਲਾਊ, ਹਰ ਇੱਕ ਜੱਫੇ ਦਾ ਪੰਜ ਸੌ ਰੁਪਏ ਹੋਊ। ਲਾ ਕੌਰੇ ਨੇ ਕਹਿੰਦੇ ਵੀ ਬੱਲੇ ਬੱਲੇ ਕਰਾਈ ਹੈ, ਪਰ ਇਧਰਲੇ ਪਾਸੇ ਮੇਰੇ ਮਿੱਤਰੋ ਪੰਜ ਗਰਾਈਆਂ ਵਾਲਾ ਚੋਬਰਾ ਆਪਣੀ ਟੀਮ ਦੇ ਲਈ ਜੰਡ ਦੇ ਲਈ ਨੰਬਰ ਜੋੜਦਾ ਹੋਇਆ। ਉਧਰ ਸਾਡੇ ਵੀਰ
ਇਸ ਮੈਚ ਤੋਂ ਤੁਰੰਤ ਬਾਅਦ ਸੁਰ ਸਿੰਘ ਵਾਲਾ ਤੇ ਸਾਧੂ ਵਾਲਾ ਇਹ ਟੀਮਾਂ ਆਪਣੇ ਆਪ ਨੂੰ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਔਰ ਸਕਰੀਨ ਤੇ ਆਪਾਂ ਨਿਗਾਹ ਮਾਰਦੇ ਆਂ, ਦੋ ਤੇ ਢਾਈ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਆਹ ਖਿਡਾਰੀ ਦਾ ਕਹਿੰਦੇ ਠੀਕਰੀ ਵਾਲਾ ਪਿੰਡ ਹੈ, ਜ਼ਿਲ੍ਹੇ ਬਰਨਾਲੇ ਦੀ ਧਰਤੀ, ਬਾਜੀ ਜੰਡ ਦਾ ਸੁਪੁੱਤਰ। ਆਹ ਫਤਿਹ ਦੇ ਨਾਲ ਮੁਕਾਬਲਾ ਟੱਕਰ ਜੋੜੀਆਂ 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 ਹੁਣ ਬਣੀਆਂ ਹੁਣ ਬਣੀਆਂ ਕਸਾਰ, ਪਰ ਠੀਕਰੀ ਵਾਲੇ ਪਿੰਡ ਦਾ ਬਬਰਾ ਸਿੰਘ ਸਰਦਾਰ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਏ ਹਾਓ ਜੋੜੀਆਂ ਬਣ ਗਈਆਂ ਜੋੜੀਆਂ, ਹਾ ਹਾ ਹਾ। ਉਧਰ ਬਾਈ ਜੀਤ ਕੈਨੇਡਾ ਤੇ ਸਾਡਾ ਵੀਰ ਜੀਤ ਆਸਟ੍ਰੇਲੀਆ ਤੇ ਨਿੱਪੀ ਕੈਨੇਡਾ, ਉਹ ਕਹਿੰਦੇ ਵੀ ਫਤਿਹ ਜਿੰਨੇ ਵੀ ਜੱਫੇ ਲਾਊਗਾ ਹਰ ਇੱਕ ਜੱਫਾ ਉਹਨਾਂ ਵੱਲੋਂ ਦੋ ਸੌ ਰੁਪਏ ਦਾ ਹੋਊਗਾ। ਬਹੁਤ ਧੰਨਵਾਦ ਕਰਦੇ ਆ। ਲਓ ਡਰੋਲੀ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ, ਮਿੰਟੂ ਨਾਲ ਹੁੰਦੀ ਹੋਈ ਟੱਕਰ ਆ, ਪਰ ਨੰਬਰ ਕਹਿੰਦੇ ਜੋਧ ਡਰੋਲੀ ਵਾਲਾ ਜੰਡ ਦੀ ਟੀਮ ਦੇ ਨੰਬਰ ਜੋੜਦਾ ਹੋਇਆ।
ਲਓ ਸਾਹਮਣੇ ਚੀਕਾ ਪਿੰਡ ਵਾਲਾ ਬਿੰਨੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾ ਰਿਹਾ। ਗੁੰਦਿਆ ਹੋਇਆ ਸਰੀਰ ਹੈ, ਪਾਈ ਹੋਈ ਪੈਲ ਹੈ, ਪਰ ਸਾਹਮਣੇ ਚਾਰ ਗੱਭਰੂ ਤਿਆਰ ਬਰ ਤਿਆਰ ਨੇ। ਦਾਰਾ ਲੱਗਿਆ ਹੋਇਆ, ਨਾਲ ਕਹਿੰਦੇ ਫਤਿਹ ਹੈ। ਆਓ ਬਾਜੀ ਜੰਡ ਦਾ ਸੁਪੁੱਤਰ ਉਚੇਚੇ ਤੌਰ ਤੇ ਪੁੱਜਿਆ ਹੈ, ਪਰ ਸਤੀ ਸਮਾਉ ਵਾਲਾ ਆਓ ਚਾਰਾਂ ਦੇ ਵਿੱਚੋਂ ਕੌਣ ਜੱਫਾ ਲਾਵੇਗਾ?
ਹਾਂ, ਕੌਣ ਜੱਫਾ ਲਾਊਗਾ ਉਧਰ? ਜੇਕਰ ਫਤਿਹ ਜੱਫੇ ਲਾਊਗਾ ਗੱਗੀ ਸਰਪੰਚ ਸਾਡਾ ਵੀਰ ਕਹਿੰਦੇ ਏ ਫਤਿਹ ਦਾ ਜੱਫਾ ਕਹਿੰਦੇ ਪੰਜ ਸੌ ਦਾ। ਇਹ ਸਮਾਉ ਵਾਲੇ ਹਾਉ ਸੁੱਚਾ ਸਿੰਘ ਸੂਰਮੇ ਦੇ ਪਿੰਡ ਦੇ ਕਹਿੰਦੇ ਸੱਤੀ ਨੇ ਆਓ ਚੀਕੇ ਵਾਲੇ ਨੌਜਵਾਨ ਨੂੰ ਬੱਲੇ ਬੱਲੇ ਕਰਾ ਦਿਆ ਜੱਫਾ ਲਾ ਕੇ।
ਆਓ ਬੱਲੇ ਬੱਲੇ ਕਰਵਾ ਦਿਓ ਸਿਰੇ ਦਾ ਜੱਫਾ ਸਮਾਓ ਪਿੰਡ ਵਾਲਾ ਸੱਤੀ ਲਾ ਕੇ ਅੱਜ ਦੇ ਮੇਲੇ ਤੇ ਸਿਰਾ ਕਰਵਾਉਂਦਾ ਹੋਇਆ। ਪੰਜ ਗਰਾਈ ਪਿੰਡ ਆਹ ਖਿਡਾਰੀ ਦਾ ਕਹਿੰਦੇ ਗੋਲੂ ਭਲਵਾਨ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਪਾ ਰਿਹਾ, ਪਰ ਇੱਕ ਪਾਸੇ ਕੁਲਵਿੰਦਰ ਜੰਗੀਆਣੇ ਪਿੰਡ ਵਾਲਾ ਜ਼ਿਲ੍ਹੇ ਬਰਨਾਲੇ ਵਾਲਾ ਹੋ ਗਿਆ ਮੂਹਰੇ, ਗੋਲੂ ਤੇ ਕੁਲਵਿੰਦਰ ਦੀ ਟੱਕਰ। ਆਓ ਵਜਾ ਹੋ ਸਵਾਦ, ਫੜਿਆ ਹੋ ਗੁੱਟ ਟੀ ਤੇ ਮੁਕਾਬਲਾ ਸਖਤ।
ਏ ਆਓ ਬੱਲੇ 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 ਹੋ।
ਉਹ ਲੈਣੇ ਧੂਰਕੋਟ ਵਾਲਿਓ, ਸਵਾਦ ਆਉਂਦਾ ਤਾੜੀਆਂ।
ਜੇ ਕਹਿੰਦੇ ਸਕਰੀਨ ਕਨੀ ਨਿਗਾਹ ਮਾਰੀਏ ਨਾ, ਇੱਕ ਪਾਸੇ ਚਾਰ ਆ, ਇੱਕ ਪਾਸੇ ਜੀਨੂ ਬਾਈ ਸਾਢੇ ਚਾਰ ਨੰਬਰ ਹੈ।
ਲਓ ਚਾਰ ਤੇ ਸਾਢੇ ਚਾਰ ਦੀ ਟੱਕਰ, ਮੁਕਾਬਲਾ ਸਿਰੇ ਦਾ ਚੱਲ ਰਿਹਾ ਹੈ। ਇਸ ਮੈਚ ਤੋਂ ਤੁਰੰਤ ਬਾਅਦ ਸੁਰ ਸਿੰਘ ਵਾਲਾ ਤੇ ਸਾਧੂ ਵਾਲਾ, ਘਰਾਚੋ ਤੇ ਬਾਲਿਆਂ ਵਾਲੀ, ਇਹ ਟੀਮਾਂ ਵੀ ਤਿਆਰੀ ਫੜ ਕੇ ਗਰਾਊਂਡ ਦੇ ਲਾਗੇ ਆ ਜਾਣ। ਪਰ ਠੀਕਰੀ ਵਾਲੇ ਦਾ ਬਾਬਰਾ ਇੰਗਲੈਂਡ ਦੇ ਮੈਦਾਨਾਂ ਵਿੱਚ ਤਕੜੀ ਕਬੱਡੀ ਖੇਡੀ ਆ ਔਰ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਵਾਧਾ ਕਰਦੇ ਵਿੱਚ ਕਾਮਯਾਬ ਹੁੰਦਾ ਹੈ।
ਬਾਈ ਜਗਦੀਪ ਜੀ ਜਰਮਨ ਸਾਡਾ ਭਰਾ, ਉਹਨਾਂ ਵੱਲੋਂ ਪੰਜ ਸੌ ਰੁਪਏ ਆ ਗਏ। ਇੱਕ ਮੈਂ ਬੇਨਤੀ ਕਰਦਾ ਵੀਰੇ, ਮੇਰੇ ਕੋਲੇ ਪ੍ਰਬੰਧਕ ਖੜੇ ਆ, ਉਹ ਕਹਿੰਦੇ ਰੈਫਰੀ ਜਾਂ ਤਾਂ ਲਾਈਨਮੈਨ ਲੱਗ ਜਾਓ ਤੇ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ। ਆ ਮੈਨੂੰ ਕਲੱਬ ਵਾਲੇ ਕਹਿ ਗਏ ਆ ਲਾਈਨਮੈਨ ਲੱਗੋ ਜੀ ਇੱਕ ਇੱਕ ਰੈਫਰੀ। ਹਾਂ ਉਹ ਕਹਿੰਦੇ ਟੱਕਰ ਕੌਰੇ ਨਾਲ ਹੋ ਗਈ ਹੈ, ਬਹੁਤ ਦੂਰੋਂ ਆਇਆ ਮੇਰੇ ਮਿੱਤਰੋ, ਪਰ ਕਹਿੰਦੇ ਟਰੋਲੀ ਵਾਲੇ ਜੋਧਰਾ ਟੱਕਰ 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 ਆਓ ਤੇ ਨੰਬਰ ਕਹਿੰਦੇ ਮੇਰੇ ਮਿੱਤਰੋ ਰੇਡਰ ਦਾ ਨੰਬਰ ਜਿਹੜਾ ਰੇਡਰ ਦਾ। ਇੱਕ ਬੇਨਤੀ ਹੈ ਵੀ ਕਿਰਪਾ ਕਰਕੇ ਪਿੱਛੇ ਲਾਈਨਮੈਨ ਸਾਡੇ ਅਫੀਸ਼ੀਅਲ ਲੰਘ ਜਾਓ। ਜੀਨੂ ਬਾਈ ਕਹਿੰਦਾ, ਗੱਗੀ ਸਰਪੰਚ ਕਹਿੰਦਾ ਵੀਰ ਬਣ ਕੇ ਲੱਗੋ। ਸੇਵੇਂ ਇੱਧਰ ਲੱਗਣਾ, ਇੱਥੇ ਕੋਈ ਲੈਣ ਆ ਗਈ, ਜਿੱਧਰ ਲੋੜ ਆ ਉਧਰਲੇ ਪਾਸੇ ਆ।
ਇਸ ਮੈਚ ਤੋਂ ਤੁਰੰਤ ਬਾਅਦ ਸੁਰ ਸਿੰਘ ਵਾਲਾ ਤੇ ਸਾਧੂ ਵਾਲਾ ਦਾ ਮੁਕਾਬਲਾ ਖੇਡਿਆ ਜਾਣਾ। ਇਹ ਟੀਮਾਂ ਖੇਡ ਮੈਦਾਨਾਂ ਦੇ ਲਾਗੇ ਸਮੇਂ ਅਨੁਸਾਰ ਪਹੁੰਚਣ। ਪਰ ਇੱਕ ਪਾਸੇ ਆਓ ਫਤਿਹ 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 ਫਤਿਹ, ਆਓ ਠਾ ਜਫਾ ਜੰਡ ਵਾਲੇ ਫਤਿਹ ਨੇ ਦਿੱਤਾ।
ਏ ਬੱਲੇ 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 ਬੱਲੇ, ਹਾ ਹਾ ਹਾ। ਆਓ ਜੱਫੇ ਤੇ ਜੱਫਾ ਤੇ ਕਹਿੰਦੇ ਲਾ ਜੱਫਾ।
ਲਓ ਜੰਡ ਵਾਲੇ ਫਤਿਹ ਨੇ ਜਫਾ ਲਾ ਕੇ ਠੀਕਰੀਵਾਲ ਦੇ ਬਬਰੇ ਨੂੰ ਧੰਨ ਧੰਨ ਕਰਵਾਈ ਹੈ। ਅੱਜ ਦੇ ਮੇਲੇ ਤੇ ਤਕੜਾ ਜਫਾ ਲਾਇਆ, ਬੱਲੇ ਬੱਲੇ ਕਰਵਾ ਕੇ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਪੰਜ ਗਰਾਈ ਪਿੰਡ ਵਾਲਾ ਆਓ ਗੋਲੂ ਵਧਿਆ ਹੋਇਆ, ਪਰ ਦੂਸਰੇ ਬੰਨੇ ਮਿੰਟੂ ਨੇ ਟਰਾਈ ਕਰੀ ਹੈ ਤੇ ਨੰਬਰ ਜਿਹੜਾ ਧਾਵੀ ਦੇ ਖਾਤੇ ਜੁੜਦਾ ਹੋਇਆ। ਆ ਕੌਣ ਹੈ? ਇਹ ਚੀਕੇ ਪਿੰਡ ਵਾਲਾ ਬਿੰਨੀ ਹੈ ਤਦ ਵਾਲਾ। ਆਓ ਕਿਹਦੇ ਨਾਲ ਪੰਗਾ ਪਾਉਣਾ, ਗੱਲ ਸਮੇਂ ਦੀ ਆ।
ਹਾਂ ਕਹਿੰਦੇ ਇਹ ਹਰੀਗੜ੍ਹ ਕਿੰਗਣ ਵਾਲੇ ਕਾਲੇ ਦੇ ਪਿੰਡਾਂ ਕੋਲੋਂ ਆਇਆ, ਸੌਂਗਲ ਵਾਲੇ ਬੌਬੀ ਦੇ ਪਿੰਡਾਂ ਕੋਲੋਂ, ਬੱਬਰ ਪਰਿਵਾਰ ਦੇ ਕਹਿੰਦੇ ਧਰਵਿੰਦਰ ਦੇ ਪਿੰਡਾਂ ਕੋਲੋਂ, ਆਹ ਮੁੰਡਾ ਕਹਿੰਦੇ ਸਦੌਲੇ ਕੋਲੋਂ ਆਇਆ, ਚੀਕੇ ਵਾਲਾ ਨੌਜਵਾਨ ਬਿੰਨੀ। ਪਰ ਦੂਜੇ ਪਾਸੇ ਸਮਾਓ ਵਾਲੇ ਨਾ ਆਓ ਟੱਕਰ, ਆਓ ਟੱਕਰ।
ਆਓ ਟੱਕਰ ਵਜਾ ਸਵਾਦ ਲੜੇ ਧੂਰਕੋਟ ਵਾਲਿਓ, ਮੇਲੇ ਦਾ ਸਵਾਦ ਆਉਂਦਾ ਤਾੜੀਆਂ।
ਕਿਆ ਬਾਤ ਹੈ, ਪੁੱਛ ਲੈ ਟਰਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਰਿਪੋਰਟਾਂ ਓਕੇ, ਮੈਚ ਸਿਰੇ ਦਾ, ਮੈਚ ਸਿਰੇ ਦਾ, ਐਨ ਕਹਿੰਦੇ ਸਿਰੇ ਦੇ ਖਿਡਾਰੀ ਪੁੱਜੇ ਹੋਏ ਐ।
ਹਾਂ
ਲੈ ਵੀ ਕਿਉਂਕਿ ਇੱਧਰ ਜਫਾ ਲੱਗਿਆ, ਉਧਰ ਕਹਿੰਦੇ ਕੁਲਵਿੰਦਰ ਨੂੰ, ਕਹਿੰਦੇ ਕਾਰੇ ਨੂੰ ਬਰਾਬਰ ਦਾ ਜਫਾ ਲਾਉਣਾ ਪੈਣਾ। ਗੱਲ ਸਮੇਂ ਦੀ ਹੈ, ਪਰ ਸਾਹਮਣੇ ਜੋਤ ਡਰੋਲੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਾ ਹੈ।
ਹਾਂ, ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਜੋ ਡਰੋਲੀ ਵਾਲਾ। ਜੰਡ ਦੀ ਟੀਮ ਵੱਲੋਂ ਅੱਗੇ ਨੂੰ ਵਧਾ ਹੋਇਆ, ਕਬਰਾ ਲੱਗਾ ਹੋਇਆ, ਕੁਲਵਿੰਦਰ ਲੱਗਾ ਹੋਇਆ, ਗੁਰਪ੍ਰੀਤ ਬਾਈ ਵੀ ਆਇਆ ਹੋਇਆ। ਵੱਡੇ ਮਾਨ ਸਨਮਾਨ, ਬਹੁਤ ਧੰਨਵਾਦ ਆ ਸਾਰੇ ਮਿੱਤਰਾਂ ਦੇ ਜਿਹੜੇ ਪਲੇਅਰਾਂ ਦਾ ਕਰ ਰਹੇ ਆ। ਲਓ ਪਈ ਹੋਈ ਕਬੱਡੀ, ਜਗਦੀਪ ਬਾਈ ਕਹਿੰਦਾ ਜੰਗੀਆਣੇ ਦਾ ਹਰ ਇੱਕ ਜਫਾ ਸਾਡੇ ਵੱਲੋਂ ਪੰਜ ਸੌ ਕਰ ਦੋ। ਜਰਮਨ ਵਾਲਾ ਬਾਈ ਕਹਿੰਦਾ ਫੜਿਆ ਗਿਆ ਗੁੱਟ, ਲੱਗਦਾ ਹੋਇਆ ਜੋਰ ਤੇ ਫੜ ਲਿਆ ਗੁੱਟ ਕਹਿੰਦਾ ਪੁੱਤ।
ਲਓ ਸਾਹਮਣੇ ਕਹਿੰਦੇ ਕੁਲਵਿੰਦਰ ਆ, ਕਹਿੰਦੇ ਗੁਰਪ੍ਰੀਤ ਦਾ ਵੀਰ ਗਿੱਲ ਪਰਿਵਾਰ ਦਾ, ਆਓ ਗੱਭਰੂ ਸਿਰੇ ਦਾ ਜਫਾ ਲੈ ਗਿਆ, ਬਰਾਬਰ ਦੀ ਭਾਜੀ ਪਾ ਗਿਆ, ਮੈਂ ਤਾਂ ਫਸਾ ਗਿਆ। ਆਓ ਸਿਰੇ ਦੀ ਟੱਕਰ ਹੈ ਕਿ ਟੱਕਰ ਹੋ ਗਈ ਸ਼ੇਰਾਂ ਦੀ। ਲੋਕੀ ਮੈਦਾਨ ਦੇ ਦੇ ਲਾ ਕੇ ਖੜ ਕੇ ਥੰਮ ਵਰਗੀਆਂ ਸਾਥੀਆਂ ਨੇ, ਗੱਭਰੂ ਖੜ ਕੇ ਵਿੱਚ ਪਾਲੇ ਦੇ ਅੜ ਕੇ।
ਹੈਲੋ, ਹਾਂਜੀ, ਕਿੰਦਾ ਬਾਈ ਸਾਈਪਰਸ ਤੇ ਦੂਜਾ ਵੀਰੇ ਕੀ ਕਿਹਾ ਸੀ?
ਇਸ ਤੋਂ ਬਾਅਦ ਸੁਰ ਸਿੰਘ ਵਾਲਾ ਤੇ ਸਾਧੂ ਵਾਲਾ ਟੀਮਾਂ ਗਰਾਊਂਡ ਦੇ ਲਾਗੇ ਆਉਣ, ਪਰ ਸਾਹਮਣੇ ਆਓ ਠੀਕਰੀਵਾਲ ਦਾ ਬਬਰਾ ਤੇ ਸੁਭਾਅ ਵਾਲਾ ਸਤੀ, ਸਤੀ ਤੇ ਸੁਭਾਅ ਵਾਲਾ ਉਹ ਲਾਉਂਦਾ ਹੋਇਆ ਟਿਕਾਣੇ ਦਾ ਜਫਾ ਬਬਰਾ ਤੇ ਸਤੀ।
ਏ ਓ ਬੱਲੇ ਬੱਲੇ, ਆਏ ਹਾਏ ਆਏ ਹਾਏ ਆਏ ਹਾਏ। ਏ ਮੈਨੂੰ ਲੱਗਦਾ ਬੇਮਿੱਤਰਾਂ ਖਤਰੇ ਦਾ ਘੁੱਗੂ ਬੋਲ ਗਿਆ। ਭਾਈ ਗੱਗੀ ਸਰਪੰਚ ਵੱਲੋਂ ਸੱਤੀ ਦੇ ਲਈ ਇੱਕ ਹਜ਼ਾਰ ਰੁਪਇਆ। ਸਾਈਪਰਸ ਵਾਲਾ ਬਾਈ ਕਿੰਦੇ ਵਰਗੇ ਆ, ਉਹ ਕਹਿੰਦੇ ਜੇ ਬਾਜੀ ਜੰਡ ਦਾ ਮੁੰਡਾ ਜੱਫੇ ਲਾਊਗਾ ਤਾਂ ਸਾਡੇ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ। ਇੱਕ ਵੀਰ ਕੈਨੇਡਾ ਤੋਂ, ਇੱਕ ਆਸਟ੍ਰੇਲੀਆ ਤੋਂ ਆ, ਉਹਨਾਂ ਵੱਲੋਂ ਵੀ ਵੱਡੇ ਲਾਣਾ। ਲਓ ਕਬੱਡੀ ਪਾਉਣ ਲਈ ਪੰਜ ਗਰਾਈਆਂ ਵਾਲਾ ਵਾਧਾ ਹੋਇਆ।
ਲਓ ਪੰਜ ਗਰਾਈ ਪਿੰਡ ਵਾਲਾ ਗੋਲੂ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ। ਲੈ ਵੀ ਕੁਲਵਿੰਦਰ ਸਿੰਘ, ਜੱਫੇ ਲਾਉਣੇ ਪੈਣੇ ਆ, ਦੁਨੀਆ ਮਾਣ ਕਰਦੀ ਹੈ, ਪਰ ਇੱਕ ਪਾਸੇ ਕੁਲਵਿੰਦਰ ਤੇ ਦੂਸਰੇ ਬੰਨੇ ਗੋਲੂ। ਆਹ ਟੱਕਰ ਸਿਰੇ ਦੀ, ਮੁਕਾਬਲਾ ਸਖਤ, ਦੋ ਮੱਲ ਪੜਦੇ ਖੇਡ ਕਬੱਡੀ ਦੇ, ਪਰ ਆਹ ਹੈ ਗੁਰਪ੍ਰੀਤ ਦਾ ਵੀਰ ਕੁਲਵਿੰਦਰ, ਉਹ ਡੀ ਤੇ ਮੁਕਾਬਲਾ ਸਖਤ ਹੋ ਗਈ, ਬੱਲੇ ਬੱਲੇ।
ਹਾਏ ਓਏ ਰੱਬਾ, ਹਾਏ ਓਏ ਰੱਬਾ, ਉਹ ਕੀ ਹਾਲ ਚਾਲ ਆ ਲਹਿਰੇ ਵਾਲਿਓ?
ਔਰ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ ਤਾਦੇ ਵਾਲਾ, ਮੈਚ ਸਿਰੇ ਦਾ, ਪਰ ਨੰਬਰ ਉਹ ਗੋਲੂ ਪੰਜ ਗਰਾਈ ਵਾਲਾ ਆਪਣੀ ਟੀਮ ਦੇ ਲਈ, ਜੰਡ ਦੀ ਟੀਮ ਦੇ ਲਈ ਵਾਧਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ।
ਉਧਰ ਬਾਈ ਕਿੰਦਾ ਸਾਈਪਰਸ ਤੇ ਪ੍ਰਵਿੰਦਰ ਸਾਈਪਰਸ, ਉਹਨਾਂ ਵੱਲੋਂ ਜੇ ਬਾਜੀ ਜੰਡ ਦਾ ਬੇਟਾ ਫਤਿਹ ਜੱਫਾ ਲਾਊਗਾ ਇੱਕ ਹਜ਼ਾਰ ਰੁਪਇਆ ਬਾਈ ਜੀ, ਕੋਈ ਨਾ ਆਪਾਂ ਜਦੋਂ ਲੱਗ ਗਿਆ ਨਾਲ ਦੇ ਨਾਲ ਫੜਾ ਦਾਂਗੇ। ਬਹੁਤ ਧੰਨਵਾਦ, ਤੁਸੀਂ ਕੋਲੇ ਰਹਿਣਾ। ਸਾਡੇ ਵੀਰ ਹੈ, ਚੋਟੀ ਦਾ ਮੈਚ ਆ। ਅਗਲੀਆਂ ਟੀਮਾਂ ਨੂੰ ਵੀ ਸੱਦ ਲੈ। ਹਾਂ, ਇਹ ਭਾਈ ਜਦੋਂ ਮੈਚ ਇਹੋ ਜਿਹਾ ਹੋਵੇ ਫਿਰ ਮਾਹੌਲ ਤਾਂ ਗਰਮ ਹੋਈ ਜਾਂਦਾ। ਕਿਉਂ ਬੰਟੂ, ਸਹੀ ਹੈ ਨਾ ਗੱਲ? ਫਿਰ ਮਾਹੌਲ ਤਾਂ ਗਰਮ ਹੋਈ ਜਾਂਦਾ। ਕਾਕਾ ਬਾਈ ਆ ਸਾਡਾ।
ਕੋਈ ਫੂਲ ਤੋਂ ਆ ਜੈਲੂ ਵੀਰਾ ਦੇਬੀ ਵੀਰੇ ਨਾਲ ਸੰਪਰਕ ਕਰੇ ਜੀ। ਕੀ ਬਾਤ ਹੈ, ਕਿਉਂਕਿ ਜਦੋਂ ਮੈਚ ਹੀ ਇਦਾਂ ਦਾ ਹੁੰਦਾ, ਬਹੁਤ ਕੁਝ ਹੁੰਦਾ, ਖੜਕਾ ਦੜਕਾ ਹੁੰਦਾ, ਸਰੀਰ ਗਰਮ ਹੁੰਦਾ ਹੈ। ਚੋਟੀ ਦਾ ਮੈਚ ਹੈ, ਇਧਰ ਜੰਡ ਦੀ ਟੀਮ ਹੈ, ਇਧਰ ਜੰਗੀਆਂ ਦੇ ਮੁੰਡੇ ਹੈ। ਗੱਲਾਂ ਕਦੇ ਜੰਗੀਆਂ ਦੇ ਭੁਪਿੰਦਰ ਗਿੱਲ ਕਹਿੰਦਾ ਹੁੰਦਾ, ਜੇ ਛਣ ਛਣ ਹੋ ਜੇ ਤਿਆਰ ਤੇਰੇ ਦੇ ਕਰਨੀ, ਜੇ ਸਣ ਸਣ ਹੋ ਜੇ। ਲਾਓ ਹਰਿਆਣੇ ਵਾਲਾ, ਚੀਕੇ ਵਾਲਾ, ਆਓ ਗੱਲਾਂ ਕਹਿੰਦੇ ਧਰਮਿੰਦਰ ਬਾਈ ਦੀਆਂ, ਧਰਮਪਾਲ ਦੀਆਂ, ਬੱਬਰਪਾਲ ਦੀਆਂ ਹੁੰਦੇ ਆ। ਉਸ ਏਰੀਏ ਦਾ ਪਲੇਅਰ ਹੈ ਮੇਰੇ ਮਿੱਤਰੋ, ਪਾਰ ਆਸਟ੍ਰੇਲੀਆ। ਆਹ ਗੌਰਵ ਵਰਗੇ ਸਾਡੇ ਵੀਰ ਗੋਬਿੰਦੇ ਵਰਗੇ ਆ, ਉਹ ਗੱਲਾਂ ਕਰਦੇ ਹੁੰਦੇ ਆ ਵੀ ਸਾਡੇ ਏਰੀਏ ਦੀਆਂ ਟੌਪ ਦੀਆਂ ਟੀਮਾਂ, ਜਿਸ ਏਰੀਏ ਦੇ ਵਿੱਚ ਚੀਕੇ ਦੇ ਹਰੀਗੜ੍ਹ ਕਿੰਗਣ ਵਾਲੇ ਕਾਲੇ ਵਰਗੇ ਤੇ ਬਿੰਨੀ ਵੱਧ ਹੋਇਆ ਆ ਵੀ ਨੌਜਵਾਨ ਫਿਰ।
ਲਓ ਸਾਹਮਣੇ ਕਹਿੰਦੇ ਬਿਨੀ ਚੀਕੇ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ ਹੈ। ਚਾਰ ਗੱਭਰੂ ਤਿਆਰ ਹੈ, ਇੱਕ ਕੰਨੀ ਤੇ ਸਤੀ ਸਮਾਓ ਪਿੰਡ ਵਾਲਾ, ਨਾਲ ਕਹਿੰਦੇ ਦਾਰਾ ਆਏ ਫਤਿਹ ਕਹਿੰਦੇ ਬਾਜੀ ਜੰਡ ਦਾ ਸੁਪੁੱਤਰ, ਇਹਦੇ ਪਾਪਾ ਨੇ ਸਿਰੇ ਦੀ ਕਬੱਡੀ ਖੇਡੀ ਹੈ, ਪਰ ਆ ਮੁੰਡੇ ਨੇ ਪਰ ਇੱਕ ਪਾਸੇ
ਏ ਇੱਥੇ ਇੱਥੇ ਆਏ ਹਾਏ ਓਏ ਓਏ ਮੁੰਡਾ ਜਾਨ ਨਾਲ ਹੀ ਧੱਕ ਗਿਆ ਓਏ, ਜਾਨ ਨਾਲ ਹੀ ਜੱਫਾ ਲਾ ਗਿਆ।
ਸਵਾ।
ਜੇ ਫਤਿਹ ਦਾ ਜੱਫਾ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਠੋਕ ਕੇ ਆਓ ਸਿਰੇ ਕਰਾਇਆ ਪਿਆ ਮੁੰਡੇ ਨੇ ਫਤਿਹ ਨੇ।
ਲਓ ਮੈਚ ਕਾਹਦਾ ਕਹਿੰਦੇ ਸਿਰੇ ਦਾ ਹੈ, ਔਰ ਸਿਰੇ ਦੀ ਟੱਕਰ ਖੇਡ ਮੈਦਾਨ ਵਿੱਚ ਚੱਲ ਰਹੀ ਹੈ। ਪੰਜ ਗਰਾਈ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਗੋਲੂ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਤਾਸਪੁਰੀਆ ਕੌਰਾ ਤਿਆਰ ਹੈ, ਕੁਲਵਿੰਦਰ ਤਿਆਰ ਹੈ, ਆਹ ਮਿੰਟੂ ਵਰਗੇ ਗੱਭਰੂ ਚਾਰ ਕਹਿੰਦੇ ਗੱਭਰੂ ਜੰਗੀਆਣੇ ਪਿੰਡ ਦੇ ਤਿਆਰ ਬਰ ਤਿਆਰ ਹੈ। ਚਾਰਾਂ ਦੇ ਵਿੱਚੋਂ ਕੌਣ ਜੱਫਾ ਲਾਉਂਦਾ ਹੈ, ਕੌਣ ਬੱਲੇ ਬੱਲੇ ਕਰਵਾਉਂਦਾ, ਗੱਲ ਸਮੇਂ ਦੀ ਹੈ। ਪਰ ਇੱਕ ਪਾਸੇ ਆਓ ਖੇਡ ਮੈਦਾਨ ਵਿੱਚ ਫੜਿਆ ਗੁੱਟ ਆ ਇਹ ਤਾਸਪੁਰੀਆ ਕੌਰਾ ਲੱਗ ਟਿਕਾਣੇ ਦਾ ਜੱਫਾ ਬਰਾਬਰ ਦੀ ਭਾਦੀ ਮੋੜਦਾ ਹੋਇਆ। ਨੰਬਰ ਕਹਿੰਦੇ ਜੰਗੀਆਣੇ ਦੀ ਟੀਮ ਦੇ ਖਾਤੇ ਹੈ, ਠੀਕਰੀਵਾਲ ਦਾ ਬਬਰਾ।
ਹਾਂਜੀ, ਬਹੁਤ ਧੰਨਵਾਦ ਆ, ਬਹੁਤ ਧੰਨਵਾਦ ਆ ਮਲਕੀਤ ਸਿੰਘ ਜੀ ਜਿਉਂਦ ਉਹਨਾਂ ਵੱਲੋਂ। ਕਿਉਂ ਗੱਗੀ ਸਰਪੰਚ ਖੁਸ਼ ਹੈ? ਕਿਉਂ ਲੱਖੀ ਦੇਖ ਓਏ ਓਕੇ ਰਿਪੋਰਟਾਂ ਨੇ। ਆਓ ਦੇਖੋ ਬਾਬਰਾ ਠੀਕਰੀ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ। ਜਰਮਨ ਵਾਲਾ ਜੱਸਾ ਉਹਨਾਂ ਵੱਲੋਂ ਪੰਜ ਸੌ ਰੁਪਏ ਜੰਗੀਆਂ ਦੇ ਨੌਜਵਾਨ। ਲਓ ਮੇਰੇ ਮਿੱਤਰੋ ਵੱਡੇ ਮਾਨ ਸਨਮਾਨ ਹੈ। ਆਹ ਟੱਕਰ ਦਾ ਵੀ ਕੋਈ ਕਹਿੰਦੇ ਮੁੱਲ ਨਹੀਂ, ਆਹ ਟੱਕਰ ਦਾ ਵੀ ਕੋਈ ਮੁੱਲ ਨਹੀਂ, ਆਹ ਟੱਕਰ ਦਾ ਵੀ ਕੋਈ ਮੁੱਲ ਨਹੀਂ। ਰੇਡਰ ਜਾਂਦੇ ਦਾ ਹੈਗਾ ਢੇਰੀਆਂ ਕੋਲੇ ਗੁਰਮੀਤ ਭੈਣੀ ਵਾਲਿਆ।
ਲਓ ਜਾਂਦੇ ਗੋੜਨੀਆਂ ਤੇ ਕੰਤੀ, ਜੇ ਗੋੜਨੀਆਂ ਦੀ ਆਉਂਦੇ ਐ ਇਹ ਵੀ ਚੰਗਾ, ਪਰ ਮੈਚ ਸਿਰੇ ਦਾ ਹੈ। ਆਹ ਡਰੋਲੀ ਭਾਈ ਵਾਲਾ ਜੋਤ ਹੈ, ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਬਣਿਆ ਹੋਇਆ ਹੈ। ਮੈਚ ਕਾਹਦਾ ਹਿੰਦ ਤੇ ਪਾਕ ਦੀ ਜੰਗ ਵਰਗਾ ਸਿਰੇ ਦਾ ਮੁਕਾਬਲਾ ਚੱਲ ਰਿਹਾ, ਪਰ ਇੱਕ ਪਾਸੇ ਆਹ ਕਹਿੰਦੇ ਗਿੱਲ ਪਰਿਵਾਰ ਦਾ ਕੁਲਵਿੰਦਰ ਫੜ ਗਿਆ ਗੁੱਟ ਕਹਿੰਦੇ ਡਰੋਲੀ ਵਾਲੇ ਦਾ, ਲੱਗੂ ਕੈਂਚੀ ਜਾਂ ਰੇਡਰ ਭੱਜੋ, ਗੱਲ ਸਮੇਂ ਦੀ। ਬੱਲੇ ਬੱਲੇ, ਓ ਬੱਲੇ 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 ਬੱਲੇ,
ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ।
ਓ ਬੱਲੇ ਬੱਲੇ।
ਜਰਮਨ ਵਾਲਾ ਜਗਦੀਪ, ਜਰਮਨ ਵਾਲਾ ਜਗਦੀਪ, ਹਰ ਇੱਕ ਜੱਫਾ ਪੰਜ ਸੌ ਦਾ ਉਹਨਾਂ ਵੱਲੋਂ ਬਹੁਤ ਧੰਨਵਾਦ ਹੈ। ਪਿਆਰ ਨਾਲ, ਪਿਆਰ ਨਾਲ ਫੌਲ ਨਹੀਂ ਖੇਡਣਾ ਹੈ। ਛੋਟੇ ਵੀਰੋ, ਤੈਨੂੰ ਉਹ ਸਮਝਾ ਰਿਹਾ, ਜਾਫੀ ਵੀ ਕਹਿ ਰਿਹਾ ਜੋਤ ਵੀਰੇ ਵੀ ਫੌਲ ਨਾ ਖੇਡ, ਉਂਗਲਾਂ ਨਾ ਮਰੋੜ, ਸੱਟ ਲੱਗ ਜੂਗੀ। ਸਾਰੇ ਤੁਸੀਂ ਵੀਰੋ ਭਰਾ ਗਏ, ਤੁਹਾਨੂੰ ਕਿਉਂਕਿ ਸੀਨੀਅਰ ਪਲੇਅਰ ਵੀ ਦੱਸ ਰਿਹਾ ਖੇਡੋ ਜ਼ਰੂਰ ਪਰ ਫੌਲ ਨਾ ਖੇਡੋ। ਟਾਈਮ ਵੀ ਕਾਫੀ ਹੋ ਗਿਆ। ਜਿੰਨੇ ਮੇਰੇ ਭਰਾ, ਮੈਨੂੰ ਲੱਗਦਾ ਵੀ ਇੱਕ ਅੱਧੀ ਕਬੱਡੀ ਤੇ ਆਹ ਚੋਟੀ ਦਾ ਮੈਚ ਆ, ਕੁੰਡੀਆਂ ਦੇ ਕੁੰਡੀਆਂ ਦੇ
ਬੜੇ ਮੇਘਾਣੀ ਡਾਂਗ ਉੱਤੇ ਡੇਰਾ ਜੱਟ ਦਾ, ਕਿਸੇ ਗੱਲ ਦਾ ਝੂਠ ਨਾ ਜਾਣੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ ਮਿੱਤਰੋ ਬੜੇ ਮੇਘਾਣੀ।
ਏ ਆਓ ਬੱਲੇ ਬੱਲੇ, ਆਓ ਆਓ ਆਪਾਂ ਜੇ ਮੈਚ ਦੇਖੀਏ ਨਾ, ਮੈਚ ਦੇਖੀਏ ਬਾਲਾ ਚੋਟੀ ਦਾ ਆ, ਕਬੱਡੀਆਂ ਦੇ ਬਾਲਾ ਕੁਝ ਹੋਣਾ। ਉਹ ਲਹਿਰੇ ਧੂਰਕੋਟ ਵਾਲਿਓ ਕਿਵੇਂ ਆ?
ਔਰ ਪੋਟਾ ਕੇ ਰਮਾਲ ਘੁੰਮਦੇ ਐ ਕਿ ਉਂਗਲੀ ਤੇ ਰਮਾਲ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਆਓ ਦੁਨੀਆ ਵੱਡੇ ਮੇਲੇ ਦਾ ਆਨੰਦ ਮਾਰੀ ਹੈ, ਚੌਥੇ ਬੜੇ ਦਾ ਕਬੱਡੀ ਕੱਪ ਹੈ, ਭਰਾਵਾਂ ਦਾ ਮੇਲਾ, ਪਰ ਸਾਹਮਣੇ ਪੰਜ ਗਰਾਈ ਵਾਲਾ ਗੋਲੂ ਆਓ ਕਬੱਡੀ ਕਬੱਡੀ ਕਰਦਾ ਹੋਇਆ ਗੁਰਜੀਤ ਸਿੰਘ ਜੀ ਖਾਲਸਾ ਲੰਗੀਆਣਾ ਇਸ਼ਾਰਾ ਕਰਕੇ ਵੀ ਨੰਬਰ ਜਿਹੜਾ ਜੰਗੀਆਣਾ ਦੀ ਟੀਮ ਦੇ ਖਾਤੇ ਜੁੜਦਾ ਹੋਇਆ। ਸੁਰ ਸਿੰਘ ਵਾਲਾ ਤੇ ਸਾਧੂ ਵਾਲਾ ਟੀਮਾਂ ਤਿਆਰੀ ਕਰ ਲੈਣ ਜੀ।
ਹਾਂ ਉਧਰ ਜਗਦੀਪ ਬਾਈ, ਜਗਦੀਪ ਸਿੰਘ ਜੀ ਜਰਮਨ ਬੈਠਿਆ ਹੈਰੀ ਵਰਗੇ ਸਾਡੇ ਵੀਰ, ਬਹੁਤ ਧੰਨਵਾਦ ਹੈ ਬਾਈ। ਹੈ ਕੰਡਾ ਬੰਨੇ ਵਾਲਾ, ਉਹ ਪੰਜ ਸੌ ਫੜਾ ਜਾਂਦਾ ਨਾਲ ਦੀ ਨਾਲ, ਤੇ ਮੈਨੂੰ ਲੱਗਦਾ ਇਧਰਲੇ ਪਾਸੇ ਐ ਜ਼ੋਰ ਲੱਗਿਆ ਪਿਆ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਠੀਕਰੀਵਾਲ ਦੀ ਧਰਤੀ ਦਾ ਬਬਰਾ
ਬਬਰਾ ਬਬਰਾ ਬਬਰਾ, ਜੇ ਕਿਤੇ ਬਬਰੇ ਦੀ ਟੱਕਰ ਫਤਿਹ ਨਾ ਹੋ ਜੇ ਨਾ, ਗੱਗੀ ਬਾਈ, ਬੰਟੂ ਬਾਈ, ਸਿਰੇ ਜੀਨੋ ਕੁਲਦੀਪ ਆ ਚੋਟੀ ਦਾ ਮੈਂ ਦੇਖੀ ਫਤਿਹ ਆ ਜੋੜੀ ਤੇਰੇ ਨਾਲ ਤੇਰੇ ਨਾਲ ਤੇਰੇ ਨਾਲ ਤੇਰੇ ਨਾਲ, ਪਰ ਦੋ ਨੰਬਰ ਤੋਂ ਦਾਰਾ, ਪਰ ਆਓ ਲੈ ਗਿਆ ਨੰਬਰ ਆਪਣੀ ਟੀਮ ਦੇ ਲਈ, ਇੱਕ ਅੰਕ ਦਾ ਵਾਧਾ। ਕਹਿੰਦੇ ਬਾਬਰਾ ਠਿਕਰੀ ਵਾਲਾ, ਜਿਵੇਂ ਕਹਿੰਦੇ ਵੀ ਸੰਘੇੜਿਆਂ ਦੇ ਮੇਲੇ ਤੇ ਦੜਬੇ ਵਾਲਾ ਨੇ ਮੈਚ ਮੋੜ ਲਿਆ, ਤੇ ਮੁੰਡੇ ਜੰਗੀਆਂ ਵਾਲੇ ਵਾਲੇ ਨੇ ਵੀ ਕਹਿੰਦੇ ਵੀ ਐਨ ਮੈਚ ਮੋੜ ਕੇ ਆਪਦੇ ਪੱਖ ਵਿੱਚ ਕਰ ਲਿਆ।
ਲੈ ਵੀ ਕਾਂਤੀ ਭਰਾਵਾਂ ਦੇ ਵੱਲੋਂ ਰੈਫਰੀ ਸਾਹਿਬਾਂ ਵੱਲੋਂ ਬੇਨਤੀ ਹੈ, ਜਿਹੜਾ ਨੰਬਰ ਹੋਲਡ ਕੀਤਾ ਗਿਆ ਹੈ ਉਹ ਰੈਫਰੀ ਡਿਸੀਜਨ ਹੈ, ਉਹ ਭਰਾ ਬੇਨਤੀ ਕਰਵਾ ਰਹੇ ਹੈ ਜਿਹੜਾ ਸਟੇਜ ਵਾਲੇ ਪਾਸੇ ਨੰਬਰ ਹੋਲਡ ਕੀਤਾ ਗਿਆ ਹੈ। ਲਓ ਸਾਹਮਣੇ ਇੱਕ ਪਾਸੇ ਕਬੱਡੀ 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 ਕੁਲਵਿੰਦਰ, ਆਓ ਜੱਗਿਆਣੇ ਵਾਲਾ ਕੁਲਵਿੰਦਰ ਫੜ ਗਿਆ, ਗੁੱਟ ਕਰਵਾ ਗਿਆ, ਬੱਲੇ ਬੱਲੇ।
ਏ ਆ ਇੱਥੇ ਆ ਇੱਥੇ ਆ ਇੱਥੇ ਆ ਇੱਥੇ ਇਹ ਤਾਂ ਉਹ ਆ, ਕਹਿੰਦਾ ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜਿਹੜੇ ਕਹਿੰਦੇ ਮਿੱਤਰਾਂ ਦਾ ਦੌਰ ਗਿਆ। ਆਓ ਮੁੰਡੇ ਕੁਲਵਿੰਦਰ ਦੇ ਗਿੱਲ ਪਰਿਵਾਰ ਦੇ ਨੇ ਜੱਫਾ ਲਾਦਾ। ਜਗਦੀਪ ਬਾਈ ਵੱਲੋਂ ਪੰਜ ਸੌ ਰੁਪਿਆ। ਲਓ ਲਵਪ੍ਰੀਤ ਸਿੰਘ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚੋਟੀ ਦਾ ਮੈਚ ਆ, ਇੱਕ ਪਾਸੇ ਸਾਢੇ ਤੇਰਾਂ ਨੰਬਰ, ਇੱਕ ਪਾਸੇ ਦਸ। ਲੈ ਮੁੰਡੇ ਫਤਿਹ ਜੰਡ ਵਾਲਿਆ ਤੇ ਸੱਤੀ ਤੇ ਤਾਰੇ ਗੁਰਮੀਤ ਕਿਹਦੇ ਨਾਲ ਪੇਚਾ ਪਾਉਣਾ?
ਲਓ ਇਹ ਸਮਾਂ ਦੱਸੇਗਾ ਕਿਹਦੇ ਨਾਲ ਪੇਚਾ ਪੈਣਾ। ਇੱਕ ਪਾਸੇ ਮੁੰਡਾ ਫਤਿਹ ਤਿਆਰ ਹੈ, ਔਰ ਸਤੀ ਸੁਭਾਅ ਵਾਲਾ ਤੇ ਨਾਲ ਕਹਿੰਦੇ ਦਾਰਾ ਗੱਭਰੂ ਲੱਗਿਆ ਹੋਇਆ, ਪਰ ਆ ਇਹ ਕਹਿੰਦੇ ਬਾਜੀ ਜੰਡ ਦਾ ਸੁਪੁੱਤਰ ਫੜਦਾ ਗੁੱਟ, ਪਰ ਜੰਗੀਆਂ ਵਾਲਾ ਉਹ ਕਹਿੰਦੇ ਲਵਪ੍ਰੀਤ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਵਾਧਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੈ। ਮੈਂ ਜਿਹੜਾ ਸਮਾਪਤ।
ਭਾਈ ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀ ਮਾਰ ਦੋ ਦੋਨੇ ਟੀਮਾਂ ਦੇ ਦੇ। ਵੀਰੇ ਪਹਿਲਾਂ ਦੋਨੇ ਟੀਮਾਂ ਮੈਥੋਂ ਪੈਸੇ ਲੈ ਜਾਓ ਆਪਦੇ, ਜੰਗੀਆਣੇ ਦੇ ਮੁੰਡੇ ਤੇ ਜੰਡ ਵਾਲੇ। ਸੱਤੀ।